ਸਿਸਵਾਂ-ਬੱਦੀ ਰੋਡ ਦੇ ਉੱਤੇ ਹਮੇਸ਼ਾ ਤੁਸੀਂ ਜਾਮ ਲੱਗਦੇ ਵੇਖੇ ਹੋਣਗੇ। ਕਾਰਨ ਬਣਦਾ ਹੈ ਓਵਰਲੋਡ ਟਰੱਕ ਜਾਂ ਫਿਰ ਕਈ ਟਰੱਕਾਂ ਦੇ ਟੈਂਕੀਆਂ ਦੇ ਵਿੱਚ ਤੇਲ ਘੱਟ ਹੁੰਦਾ ਹੈ, ਜਿਸ ਤੋਂ ਬਾਅਦ ਜਾ ਕੇ ਉਹ ਜਿਹੜੀ ਚੜ੍ਹਾਈ ਹੁੰਦੀ ਹੈ ਉਸ ਦੇ ਉੱਤੇ ਰੁਕ ਜਾਂਦੇ ਨੇ, ਜਿਸ ਤੋਂ ਬਾਅਦ ਜਾ ਕੇ ਟ੍ਰੈਫਿਕ ਪੁਲਿਸ ਮੁਲਾਜ਼ਮ ਜੋ ਕਿ ਮਾਜਰਾ ਟੀ ਪੁਆਇੰਟ ਦੇ ਉੱਤੇ ਖੜ੍ਹਦੇ ਨੇ, ਉਹਨਾਂ ਨੂੰ ਜਦੋਂ ਕਾਲ ਆਉਂਦੀ ਹੈ ਫਿਰ ਲੋਕਾਂ ਦੀ ਮੁਸ਼ਕਲਾਂ ਨੂੰ ਹੱਲ ਕਰਦੇ ਨੇ। ਤਾਂ ਇਸ ਤਰੀਕੇ ਦਾ ਹੀ ਮਾਮਲਾ ਹੁਣੇ ਹੁਣੇ ਜਿਹੜਾ ਸਿਸਵਾਂ-ਬੱਦੀ ਰੋਡ ਦੇ ਉੱਤੇ ਦੋ ਟਰੱਕ ਜਿਹੜੇ ਦੱਸਦੇ ਨੇ ਕਿ ਵੱਡੇ ਵੱਡੇ ਟਰੱਕ ਸੀ ਜੋ ਰੁਕ ਗਏ ਸੀ, ਜਿਸ ਤੋਂ ਬਾਅਦ ਜਾ ਕੇ ਕਾਫੀ ਜਾਮ ਲੱਗਿਆ, ਕਿਉਂਕਿ ਬੱਦੀ ਚੰਡੀਗੜ੍ਹ ਰੋਡ ਦੇ ਉੱਤੇ, ਇਸ ਜੋ ਰੋਡ ਦੇ ਉੱਤੇ ਹਮੇਸ਼ਾ ਕਾਫੀ ਟ੍ਰੈਫਿਕ ਹੁੰਦੀ ਹੈ, ਕਾਫੀ ਬੱਦੀ ਦੇ ਲੋਕ ਸ਼ਾਮ ਵੇਲੇ ਚੰਡੀਗੜ੍ਹ ਵੱਲ ਨੂੰ ਆਉਂਦੇ ਨੇ। ਸਾਡੇ ਨਾਲ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ। ਸਰ, ਇੱਕ ਜਾਮ ਲੱਗਿਆ ਸੀ, ਜਾਮ ਲੱਗਣ ਦਾ ਕਾਰਨ ਕੀ ਬਣਿਆ, ਤੁਹਾਡੇ ਕੋਲ ਕਿਸ ਤਰੀਕੇ ਦੀ ਕਾਲ ਆਈ?
ਸਾਡੇ ਕੋਲ ਜਾਮ ਤਾਂ ਸਰ ਇਹ ਵੀ ਜਿਵੇਂ ਬੱਦੀ ਰੋਡ ਤੇ ਵੈਸੇ ਜਾਮ ਲੱਗ ਜਾਂਦਾ ਵੀ ਟਰੱਕ ਖੜ੍ਹੇ ਨੇ ਦੋ।
ਹਾਂਜੀ।
ਇੱਕ ਜਿਹੜਾ ਅਗਲਾ ਟਰੱਕ ਸੀਗਾ ਉਹਦੇ 'ਚ ਤੇਲ ਖਤਮ ਹੋ ਗਿਆ ਸੀਗਾ ਜੀ ਜਿਵੇਂ।
ਹਾਂਜੀ।
ਤੇਲ ਘੱਟ ਹੋਣ ਕਰਕੇ ਉਹਦੇ ਪਿਛਲੇ ਪਾਸੇ ਇੱਕ ਗੱਡੀ ਜਾ ਕੇ ਕੱਚੇ ਉਤਰ ਗਈ ਜੀ।
ਅੱਛਾ ਜੀ।
ਦੋ ਟਾਇਰ। ਉਹ ਦੋਨੋਂ ਗੱਡੀਆਂ ਮੇਨ ਰੋਡ ਹੀ ਬੰਦ ਹੋ ਗਿਆ ਬਿਲਕੁਲ ਹੀ।
ਅੱਛਾ ਜੀ।
ਜਿਹੜੀ ਅਗਲੀ ਗੱਡੀ ਸੀ ਉਹਨੂੰ ਤੇਲ ਪਵਾਇਆ ਦੁਬਾਰੇ, ਪੰਪ ਤੋਂ ਤੇਲ ਲੈ ਕੇ ਗਏ, ਤੇਲ ਪਾ ਕੇ ਗੱਡੀ ਅਗਲੀ ਚਾਲੂ ਕਰੀ, ਦੂਜੀ ਨੂੰ ਹਾਈਡਰਾ ਮੰਗਾ ਕੇ ਫਿਰ ਬੱਦੀ ਵੱਲ ਤੋਰਿਆ।
ਅੱਛਾ, ਕੋਈ ਜਾਨੀ ਨੁਕਸਾਨ ਜਾਂ ਕੋਈ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ?
ਨਹੀਂ, ਜਾਨੀ ਨੁਕਸਾਨ ਨਹੀਂ ਸੀ।
ਅੱਛਾ ਸਰ, ਕਾਰਨ ਕੀ ਬਣਦਾ ਹੈ ਵਾਰ-ਵਾਰ ਇਸ ਤਰੀਕੇ ਨਾਲ ਟਰੱਕ ਖੜ੍ਹਨੇ, ਜਾਮ ਕਿਉਂ ਲੱਗਦਾ ਹੈ, ਕੀ ਕੀ ਕਾਰਨ ਨੇ? ਜਿਹੜੇ ਸੜਕ ਭਰਾ ਨੇ ਉਹ ਵੀ ਦੇਖ ਲੈਣ, ਉਹਨਾਂ ਨੂੰ ਪਤਾ ਲੱਗ ਸਕੇ ਕਿ ਹਾਂ ਇਸ ਰੋਡ ਦੇ ਉੱਤੇ ਇਹ ਪ੍ਰੋਬਲਮ ਆਉਂਦੀ ਟਰੱਕਾਂ ਨੂੰ।
ਮੇਨ ਸਰ ਸਮੱਸਿਆ ਇਸ ਰੋਡ ਤੇ ਜਿਹੜਾ ਬਾਹਰੋਂ ਟਰੱਕ ਆਉਂਦੇ ਨੇ ਨਾ ਜ਼ਿਆਦਾਤਰ ਜੀ, ਉਹਨਾਂ ਨੂੰ ਤੇਲ ਦੀ ਸਮੱਸਿਆ ਹੁੰਦੀ ਹੈ ਜੀ।
ਹਾਂ, ਤੇਲ ਪਿੱਛੇ ਚਲੇ ਜਾਂਦਾ।
ਉਹਨਾਂ ਕੋਲ ਜਿਹੜੇ ਮਾਲਕ ਨੇ ਤੇਲ ਦਿੰਦੇ ਨੇ ਪੂਰਾ ਪੂਰਾ ਜੀ।
ਹਾਂਜੀ।
ਜਿਵੇਂ ਹੁਣ ਬੱਦੀ ਗੱਡੀ ਜਾਣੀ, ਉਹ ਕਹਿੰਦੇ ਸਾਡੇ ਕੋਲ 10 ਲੀਟਰ ਤੇਲ ਹੈਗਾ। ਮਾਲਕ ਜਿਵੇਂ ਮੰਨ ਲਓ ਗੱਡੀ ਦੂਰੋਂ ਆ ਜੀ, 50 ਲੀਟਰ ਤੇਲ ਦਿੱਤਾ ਵੀ ਬੱਦੀ ਪਹੁੰਚ ਜਾਣੀ ਆ, ਪਰ ਉਹਨਾਂ ਨੂੰ ਚੜ੍ਹਾਈ ਬਾਰੇ ਨੌਲੇਜ ਨਹੀਂ ਹੁੰਦੀ ਇੱਥੇ।
ਹਾਂਜੀ।
ਜਦੋਂ ਚੜ੍ਹਾਈ ਚੜ੍ਹਦੇ ਨੇ ਤੇਲ ਪਿੱਛੇ ਹਟ ਜਾਂਦਾ ਆਟੋਮੈਟਿਕ ਗੱਡੀਆਂ ਦਾ ਜੀ, ਤੇ ਗੱਡੀਆਂ ਵੱਡੀਆਂ ਗੱਡੀਆਂ ਫਿਰ ਇਸ ਚੜ੍ਹਾਈ ਤੇ ਰੁਕ ਜਾਂਦੀਆਂ।
ਇਹ ਕਿੰਨੀ ਕੁ ਦੇਰ ਜਾਮ ਲੱਗਿਆ ਰਿਹਾ, ਕਿੰਨੀ ਕੁ ਦੇਰ ਤੁਹਾਨੂੰ ਸਖਤ ਜਿਹੜੀ ਮਿਹਨਤ ਕਰਨੀ ਪਈ ਹੈ, ਕਿਉਂਕਿ ਬੜੀ ਮੁਸ਼ੱਕਤ ਕੀਤੀ ਹੈ ਤੁਸੀਂ, ਕਾਫੀ ਦੇਰ ਤੋਂ ਲੱਗੇ ਹੋਏ ਸੀ ਮੈਂ ਦੇਖਿਆ।
ਇਹ ਸਰ ਦੋ ਪੀਸੀਆਰਾਂ ਲੱਗੀਆਂ ਸਾਡੀਆਂ ਆ ਕੇ ਜੀ।
ਹਾਂਜੀ।
ਤੇ ਤੀਜੇ ਅਸੀਂ ਲੱਗੇ, ਟ੍ਰੈਫਿਕ ਵਾਲੇ ਆ ਗਏ ਜੀ।
ਹਾਂਜੀ।
ਇਹ ਤਕਰੀਬਨ 2 ਘੰਟੇ ਦਾ ਜਾਮ ਲੱਗਿਆ ਰਿਹਾ ਜੀ।
2 ਘੰਟੇ ਜਾਮ ਲੱਗਿਆ ਰਿਹਾ।
2 ਘੰਟੇ ਲੱਗੇ।
ਤੇ ਬਿਲਕੁਲ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਟ੍ਰੈਫਿਕ ਪੁਲਿਸ ਮੁਲਾਜ਼ਮ ਲਗਾਤਾਰ ਲੋਕਾਂ ਵਾਸਤੇ ਕੰਮ ਕਰ ਰਹੇ ਨੇ ਤਾਂ ਲੋਕਾਂ ਦੀ ਹਿੱਤ ਵਾਸਤੇ ਕੰਮ ਕਰ ਰਹੇ, ਜਿਹੜੇ ਜਾਮ ਲੱਗਦੇ ਨੇ ਉਹਨਾਂ ਜਾਮ ਨੂੰ ਖੁਲਵਾਉਣ ਵਾਸਤੇ ਕਾਫੀ ਸਮਾਂ ਲੱਗ ਜਾਂਦਾ ਹੈ। ਤਾਂ ਅੱਜ ਸਿਸਵਾਂ-ਬੱਦੀ ਰੋਡ ਦੇ ਉੱਤੇ ਜੋ ਜਾਮ ਲੱਗਿਆ ਤਾਂ 2 ਘੰਟੇ ਦਾ ਜਾਮ ਸੀ, ਜਿਹਦੇ ਵਿੱਚ ਕਿ ਦੋ ਟਰੱਕ ਦੱਸੇ ਨੇ ਕਿ ਖਰਾਬ ਹੋ ਗਏ ਸੀ, ਜਿਸ ਤੋਂ ਬਾਅਦ ਜਾ ਕੇ ਉਹਨਾਂ ਨੂੰ ਹਾਈਡਰੇ ਦੇ ਨਾਲ ਅੱਗੇ ਬੱਦੀ ਵੱਲ ਨੂੰ ਭੇਜਿਆ ਗਿਆ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਿਆ ਕਰੋ ਤਾਂ ਕਿ ਲੋਕਾਂ ਤੱਕ ਚੰਗਾ ਮੈਸੇਜ ਪਹੁੰਚ ਸਕੇ। ਦੂਜੇ ਪਾਸੇ ਟਰੱਕ ਡਰਾਈਵਰ ਭਰਾ ਨੇ, ਉਹਨਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਆਪਣੇ ਟਰੱਕਾਂ ਦੇ ਵਿੱਚ ਤੇਲ ਦੀ ਟੈਂਕੀ ਫੁੱਲ ਰੱਖਿਆ ਕਰੋ। ਦੂਜੇ ਪਾਸੇ ਇਸ ਰੋਡ ਦੇ ਉੱਤੇ ਜੇ ਤੁਸੀਂ ਗੇਅਰ ਬਦਲਣਾ ਹੈ ਜਾਂ ਫਿਰ ਜਿਸ ਤਰੀਕੇ ਨਾਲ ਤੁਸੀਂ ਰੋਡ ਤੇ ਜਾਂਦੇ ਹੋ ਪੂਰੇ ਧਿਆਨ ਦੇ ਨਾਲ। ਚੰਗੀ ਡਰਾਈਵਰੀ ਉਸੇ ਨੂੰ ਮੰਨਿਆ ਜਾਂਦਾ ਹੈ ਜੋ ਰੋਡ ਦੇ ਉੱਤੇ ਇਸ ਤਰੀਕੇ ਦਾ ਕਿਸੇ ਕਾਰਨ ਜਾਮ ਨਾ ਲੱਗੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।